ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ। ਤੇ ਚਲੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਤੇ ਮੌਸਮ ਤਾਂ ਜੀ ਅੱਜ ਦਾ ਵਧੀਆ ਵਾ, ਤੇ ਹੁਣ ਟਾਈਮ ਹੋ ਗਿਆ ਸਾਢੇ ਕੁ ਗਿਆਰਾਂ ਦਾ। ਦੇਖੋ ਧੁੱਪ ਕਿੰਨੀ ਨਿਕਲੀ ਆ, ਐਨ ਗਰਮੀ ਵਾਲਾ ਮੌਸਮ ਬਣਿਆ ਪਿਆ ਵਾ। ਤੇ ਗਰਮੀ ਵੀ ਹੁਣ ਆਉਣ ਲੱਗ ਪਈ ਆ, ਤੁਹਾਨੂੰ ਪਤਾ ਹੀ ਆ, ਹੁਣ ਗਰਮੀ ਹੋ ਜਾਂਦੀ ਹੈ ਦੁਪਹਿਰ ਦੀ, ਤੇ ਸਵੇਰੇ ਸ਼ਾਮ ਦੀ ਠੰਡ ਹੁੰਦੀ ਹੈ ਥੋੜ੍ਹੀ ਬਹੁਤੀ। ਤੇ ਧੁੱਪ ਨਿਕਲੀ ਐਨ ਵਧੀਆ। ਤੇ ਕਬੂਤਰ ਜੀ ਮੈਂ ਆਪਣੇ ਸਵੇਰੇ ਛੱਡੇ ਸੀਗੇ, ਤੇ ਸਵੇਰੇ ਟਾਈਮ ਨਹੀਂ ਲੱਗਾ ਵੀਡੀਓ ਸ਼ੂਟ ਕਰਨ ਦਾ, ਤੇ ਮੈਂ ਕਿਹਾ ਇੱਕ ਦੁਪਹਿਰ ਨੂੰ ਹੁਣ ਵੀਡੀਓ ਸ਼ੂਟ ਕਰ ਲੈਂਦੇ ਆ। ਤੇ ਆਪਣੇ ਕਬੂਤਰਾਂ ਨੂੰ ਬਾਜਰਾ ਪਾਤਾ ਸੀਗਾ। ਆਹ ਦੇਖ ਲਓ, ਥੱਲੇ ਵੀ ਮਾੜਾ ਮੋਟਾ ਪਿਆ ਵਾ, ਇਹਨਾਂ ਨੇ ਖਾ ਲਿਆ ਸੀਗਾ। ਤੇ ਥੋੜ੍ਹਾ ਜਿਹਾ ਮੈਂ ਖੁੱਡੇ ਵਿੱਚ ਵੀ ਪਾਤਾ ਸੀਗਾ। ਤੇ ਪਾਣੀ ਪੂਣੀ ਖੁੱਡੇ 'ਚ ਹੀ ਪਿਆ ਵਾ ਬੱਚਿਆਂ ਕਰਕੇ, ਕਿਉਂਕਿ ਫਿਰ ਨਾ ਬੱਚਿਆਂ ਨੂੰ ਦਾਣਾ ਪਾਣੀ ਖਿਲਾਉਂਦੇ ਹੁੰਦੇ ਆ ਨਾ, ਤੇ ਇਸ ਕਰਕੇ ਮੈਂ ਵਿੱਚ ਹੀ ਰੱਖ ਦਿੰਦਾ ਪਾਣੀ। ਹੁਣ ਉੱਤੇ ਫੱਟੀ ਰੱਖ ਦਿੰਦਾ, ਜਿਹੜਾ ਕਿ ਪਾਣੀ ਵਿੱਚ ਨਹਾਉਣ ਨਾ ਤੇ ਪਾਣੀ ਅੰਦਰ ਡੁੱਲੇ ਨਾ। ਤੇ ਹੁਣ ਤੁਹਾਨੂੰ ਖੁੱਡਾ ਵੀ ਦਿਖਾਈ ਦਿੰਦੇ ਆ। ਚਲੋ ਜੀ। ਤੇ ਨਾਲੇ ਜੀ ਅੱਜ ਮੈਂ ਖੁੱਡੇ ਦੀ ਸਫਾਈ ਵੀ ਕੀਤੀ ਮਾੜੀ ਮੋਟੀ। ਆਹ ਦੇਖ ਲਓ ਜੀ, ਦੇਖੋ ਜੀ, ਖੁੱਡੇ 'ਚ ਹੁਣ ਸਫਾਈ ਹੋ ਗਈ ਹੈ, ਵਿੱਚ ਵੀ ਬਾਜਰਾ ਪਾਇਆ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਹੀ ਆ। ਆਹ ਦੇਖ ਲਓ। ਤੇ ਇੱਧਰ ਬੱਚੇ ਦੇਖ ਲਓ ਜੀ, ਗਰੋਥ ਵਧੀਆ ਹੋਣ ਦੀ ਆ। ਦੇਖੋ ਜੀ, ਲਾਲ ਸ਼ਿਰਾਜੀ ਦੇ ਬੱਚੇ। ਤੇ ਇੱਧਰ ਹੀ ਬੱਚਿਆਂ ਦੀ ਗਰੋਥ ਦੇਖੋ ਕਿੰਨੀ ਵਧੀਆ ਹੋਣ ਲੱਗ ਪਈ ਆ। ਤੇ ਇਹ ਬੱਚੇ ਹੈਗੇ ਜੀ ਆਹ ਵਾਲੇ ਕਬੂਤਰ ਤੇ ਆਹ ਵਾਲੀ ਕਬੂਤਰੀ ਦੇ, ਆਹ ਚਿੱਟੀ ਕਬੂਤਰੀ ਦੇ। ਤੇ ਚਲੋ ਇੱਧਰ ਆਪਣੇ ਸ਼ਿਰਾਜੀ ਦੇ ਬੱਚੇ ਬੈਠੇ ਆ। ਤੇ ਇੱਧਰ ਬਾਕੀ ਕਬੂਤਰ ਆਪਣੇ ਸਾਰੇ ਸੈੱਟ ਆ, ਦੇਖ ਲਓ। ਤੇ ਇੱਧਰ ਵੀ ਆਹ ਕਬੂਤਰ ਬਣਾ ਅੰਡਿਆਂ ਤੇ ਬੈਠਾ ਵਾ, ਵੱਡਾ ਕਬੂਤਰ ਹੀ ਆਪਣਾ ਇਹ। ਤੇ ਆਹ ਦੇਖ ਲਓ ਜੀ, ਇਹਦੇ ਆਂਡਿਆਂ ਦਾ ਪਤਾ ਨਹੀਂ ਹਾਲੇ ਤੱਕ ਦਾ ਟਾਈਮ ਰਹਿੰਦਾ ਕਾਫੀ। ਤੇ ਦੇਖੋ ਕਦ ਤੱਕ ਬੱਚੇ ਕੱਢਦੇ ਆ, ਜਦੋਂ ਕੱਢੂਗੇ ਜ਼ਰੂਰ ਦਿਖਾਊਂਗਾ ਤੁਹਾਨੂੰ। ਤੇ ਇੱਧਰ ਜੀ ਆਪਣੇ ਆਹ ਵਾਲੇ ਬੱਚੇ ਬੈਠੇ ਆ ਦੋਨੇ। ਤੇ ਜੀ ਇਹ ਜੀ ਆਪਣੇ ਕਾਲੇ ਸ਼ਿਰਾਜੀ ਦੇ ਆ। ਤੇ ਆਹ ਜੀ ਬੱਚੇ ਦੀ ਲੱਤ ਨੂੰ ਪਤਾ ਨਹੀਂ ਕੀ ਹੋਇਆ, ਇਹ ਤੋਂ ਬਹਿ ਨਹੀਂ ਹੁੰਦਾ, ਪਤਾ ਨਹੀਂ ਆਪਣੀ ਲੱਤਾਂ ਤੇ ਖੜਦਾ ਨਹੀਂ, ਲੰਮਾ ਜਿਹਾ ਪੈ ਜਾਂਦਾ। ਜਿੱਦਾਂ ਹੁਣ ਦੇਖ ਲਓ, ਇੱਕ ਸਾਈਡ ਨੂੰ ਲੰਮਾ ਪਿਆ ਨਾ, ਇੱਦਾਂ ਹੀ ਰਹਿੰਦਾ ਜੀ ਵਿਚਾਰਾ। ਪਤਾ ਨਹੀਂ ਜੀ ਕੀ ਚੱਕਰ ਆ ਲੱਤਾਂ ਦੇ ਇਹਦੇ ਨੂੰ, ਪਤਾ ਨਹੀਂ ਕੀ ਹੋ ਗਿਆ ਜੀ। ਤੇ ਜੇ ਤੁਹਾਨੂੰ ਪਤਾ ਇਹਦੀ ਲੱਤ ਨੂੰ ਕਿੱਦਾਂ ਨੂੰ ਠੀਕ ਕੀਤਾ ਜਾਵੇ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਮੈਂ ਉੱਦਾਂ ਕਰਕੇ ਦੇਖ ਲਊ ਇੱਕ ਵਾਰ ਇਹਦਾ ਇਲਾਜ। ਤੇ ਬਾਕੀ ਤਾਂ ਜੀ ਬੱਚੇ ਆਪਣੇ ਹਾਲੇ ਤੱਕ ਸੈੱਟ ਹੀ ਆ। ਇੱਧਰ ਵੀ ਦੇਖ ਲਓ ਜੀ, ਵਧੀਆ ਗਰੋਥ ਹੋਈ ਜਾਂਦੀ ਹਾਲੇ ਤੱਕ। ਤੇ ਬਸ ਜੀ ਆਹ ਬੱਚੇ ਦਾ ਹੋ ਜੇ, ਠੀਕ ਹੋ ਜੇ ਵਿਚਾਰਾ ਇਹ ਵੀ, ਕਿਉਂਕਿ ਕਾਫੀ ਵੱਡਾ ਹੋ ਗਿਆ ਜੀ ਹੁਣ ਇਹ। ਤੇ ਕਬੂਤਰ ਦੇਖੋ ਜੀ ਆਪਣੇ ਐਨ ਸਾਰੇ ਕਿੱਦਾਂ ਬੈਠੇ ਆ ਲਾਈਨ 'ਚ। ਤੇ ਨਾਲੇ ਜੀ ਆਪਣਾ ਅੱਜ ਖੁੱਡਾ ਸਾਫ਼ ਕੀਤਾ, ਤੁਹਾਨੂੰ ਇਹ ਦੱਸਣਾ ਸੀਗਾ। ਤੇ ਵੀਡੀਓ ਸ਼ੂਟ ਜੀ ਸਵੇਰੇ ਨਹੀਂ ਹੋਈ, ਤੇ ਇਸ ਕਰਕੇ ਮੈਂ ਕਿਹਾ ਦੁਪਹਿਰ ਨੂੰ ਸ਼ੂਟ ਕਰ ਲੈਂਦੇ ਆ। ਰਾਜੀ ਕਬੂਤਰ ਨੇ ਬਾਹਰ ਆ ਜਾਣਾ, ਮੈਂ ਕਿਹਾ ਮਾੜੇ ਹੁਣ ਧੁੱਪੇ ਆਈ ਜਾਣ, ਘੁੰਮ ਲੈਣ ਮਾੜਾ ਜਿਹਾ, ਧੁੱਪ ਧੁੱਪ ਸੇਕ ਲੈਣ। ਦੇਖ ਲਓ ਜੀ, ਆਹ ਸ਼ਿਰਾਜੀ ਦਾ ਜੀ, ਕਾਲਾ ਸ਼ਿਰਾਜੀ ਆ, ਲਾਲ ਸ਼ਿਰਾਜੀ ਦੇ ਆ, ਤਿੰਨ ਚਾਰ ਕਬੂਤਰ ਤਾਂ ਵਿਹੜੇ ਵਿੱਚ ਚਲ ਜਾਂਦੇ ਥੱਲੇ ਤੇ ਮਿੱਟੀ ਖਾਂਦੇ ਵਿਹੜੇ 'ਚ ਹੀ। ਤੇ ਨਾਲੇ ਜੀ ਇੱਧਰ ਆਪਣਾ ਆਹ ਦੇਖ ਲਓ, ਕਬੂਤਰੀਆਂ ਉੱਡਣ ਲੱਗ ਪਈਆਂ ਤੇ ਵਿਹੜੇ ਵਿੱਚ ਚੱਲ ਜਾਣਾ ਇਹਨਾਂ ਨੇ, ਹੌਲੀ ਹੌਲੀ ਥੱਲੇ ਉਤਰ ਜਾਣਾ। ਤੇ ਨਾਲੇ ਜੀ ਇੱਧਰ ਦੇਖ ਲਓ, ਮੈਂ ਛੱਤਰੀ ਤੇ ਕੱਪੜਾ ਵੀ ਚੇਂਜ ਕਰਤਾ, ਆਹ ਦੇਖ ਲਓ ਜੀ।
ਤੇ ਆਹ ਕਲਰ ਦਾ ਲਾਤਾ ਜੀ, ਡਾਰਕ ਗੁਲਾਬੀ ਜਿਹਾ ਰੰਗ ਆ। ਤੇ ਦੇਖੋ ਜੀ, ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਕੱਪੜਾ ਲੱਗਾ ਛਤਰੀ ਦਾ। ਤੇ ਪਹਿਲਾਂ ਸੰਤਰੀ ਲਾਈਦਾ ਸੀ ਤੇ ਸੰਤਰੀ ਐਤਕੀ ਮੈਂ ਚੇਂਜ ਕਰਤਾ। ਤੇ ਇੱਧਰ ਦੇਖ ਲਓ ਜੀ, ਆਹ ਡੋਰੀਆਂ ਜਿਹੀਆਂ ਵੀ ਜਿਹੜੇ ਕਬੂਤਰ ਬੰਨੀ ਦਾ ਉੱਪਰ, ਇਹ ਵੀ ਮੈਂ ਗੁਲਾਬੀ ਕਲਰ ਦੀਆਂ ਲਾਈਆਂ, ਡਾਰਕ ਜਿਹੜਾ ਮਜੈਂਟਾ ਕਲਰ ਆ ਮੇਰੇ ਹਿਸਾਬ ਨਾਲ। ਤੇ ਅਸੀਂ ਆਹ ਰੰਗ ਲਾਤਾ ਫੇਰ, ਤੇ ਇਹਦੇ ਵਿੱਚ ਬੱਚੇ ਗਜਾਵਾਂਗੇ ਆਪਣੇ ਤੇ ਬਿਠਾਇਆ ਕਰਾਂਗੇ। ਥੋੜ੍ਹੇ ਜਿਹੇ ਵੱਡੇ ਹੋ ਜਾਣ ਮੈਂ ਕਿਹਾ, ਤੇ ਫੇਰ ਬਿਠਾਉਂਦੇ ਆ ਬੱਚਿਆਂ ਨੂੰ। ਤੇ ਉਧਰ ਕਬੂਤਰ ਜੀ ਆਪਣੇ ਸਾਰੇ ਚੱਲ ਗਏ ਥੱਲੇ ਵਿਹੜੇ ਵਿੱਚ, ਉਹ ਦੇਖ ਲਓ ਜੀ, ਉਤਰ ਗਿਆ ਜੀ ਵਿਹੜੇ ਵਿੱਚ, ਦੇਖ ਲਓ। ਤੇ ਬੱਚੇ ਜੀ ਗਜਾਵਾਂਗੇ, ਛਤਰੀ ਤੇ ਬਿਠਾਵਾਂਗੇ ਨਾਲੇ, ਕਿਉਂਕਿ ਵੱਡੇ ਕਬੂਤਰਾਂ ਦਾ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਤਾਂ ਨਹੀਂ ਗਿੱਝਣਾ ਹੁਣ, ਕਿਉਂਕਿ ਉਹ ਤਾਂ ਪਹਿਲਾਂ ਸੰਤਰੀ ਤੇ ਸੀਗੇ। ਕੋਈ ਨਹੀਂ, ਇਹਨਾਂ ਦੇ ਬੱਚਿਆਂ ਨੂੰ ਗਾਂਹ ਐਨ ਪੱਕਾ ਕਰਾਂਗੇ ਛਤਰੀ ਦਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪੱਕੇ ਹੋਣ। ਤੇ ਬਾਕੀ ਜੀ ਹੁਣ ਆਪਣੇ ਕਬੂਤਰ ਵੀ ਵਿਹੜੇ ਵਿੱਚ ਚਲੇ ਗਏ ਆ ਤੇ ਉਹ ਘੁੰਮਣ ਦਿੰਦੇ ਆ, ਕੋਈ ਨਹੀਂ ਚੱਕਰ ਨਹੀਂ, ਥੱਲੇ ਹੀ ਆ। ਤੇ ਬਾਕੀ ਆਪਣੇ ਖੁੱਡੇ ਦਾ ਮਾਹੌਲ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ। ਤੇ ਜੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਆ ਬੱਚੇ ਦਾ ਕੀ ਕੀਤਾ ਜਾਵੇ, ਕਿੱਦਾਂ ਇਹਦਾ ਇਲਾਜ ਹੋਵੇ। ਇਹਦੀ ਲੱਤਾਂ ਨੂੰ ਜੀ ਭਾਰ ਨਹੀਂ ਪੈਂਦਾ, ਲੱਤਾਂ ਦੇ ਇੱਕ ਸਾਈਡ ਨੂੰ ਬੈਠਾ ਰਹਿੰਦਾ, ਦੇਖ ਲਓ ਜੀ, ਪਤਾ ਨਹੀਂ ਜੀ ਕੀ ਚੱਕਰ ਹੋਇਆ ਇਹਦੇ। ਤੇ ਬਾਕੀ ਜੀ ਬੱਚੇ ਹਾਲੇ ਤੱਕ ਤਾਂ ਸੈੱਟ ਆ। ਤੇ ਜੀ ਦੇਖ ਲਓ, ਛਤਰੀ ਤੇ ਕੱਪੜਾ ਵੀ ਲਾਤਾ ਅੱਜ ਆਪਾਂ, ਤੇ ਖੁੱਡਾ ਵੀ ਸਾਫ਼ ਕਰ ਲਿਆ, ਤੇ ਨਾਲੇ ਤੁਹਾਨੂੰ ਬੱਚੇ ਵੀ ਦਿਖਾਤੇ ਆ। ਤੇ ਜੀ ਆਹੀ ਤੁਹਾਨੂੰ ਦੱਸਣਾ ਸੀਗਾ ਅੱਜ, ਤੇ ਆਹੀ ਸੀਗੀ ਜੀ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਹੁਣ ਜਦੋਂ ਬੱਚੇ ਆਪਣੇ ਐਨ ਥੋੜ੍ਹੇ ਜਿਹੇ ਵੱਡੇ ਹੋ ਜਾਣ ਤੇ ਛਤਰੀ ਤੇ ਬਿਠਾਵਾਂਗੇ, ਤੇ ਉਦੋਂ ਵੀ ਇੱਕ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਹੁਣ ਤੁਹਾਨੂੰ ਮਿਲਦੇ ਹਾਂ ਜਲਦ ਹੀ ਇੱਕ ਨਵੀਂ ਵੀਡੀਓ ਵਿੱਚ।